ਅੱਜ ਆਪਣੀ ਗੱਲਬਾਤ ਦਾ ਵਿਸ਼ਾ ਹੈ ਅੰਗਰੇਜ਼ੀ ਦਵਾਈਆਂ ਦਾ ਗੋਰਖ ਧੰਦਾ। ਦੋਸਤੋ, ਅੱਜ ਦੇ ਸਮੇਂ ਵਿੱਚ ਹਰ ਇੱਕ ਆਦਮੀ ਮਰੀਜ਼ ਹੈ। ਹਰੇਕ ਆਦਮੀ ਕੋਈ ਨਾ ਕੋਈ ਦਵਾਈ ਖਾ ਰਿਹਾ ਹੈ। ਮਰੀਜ਼ਾਂ ਨਾਲ ਸਾਰੇ ਹਸਪਤਾਲ ਖਚਾ ਖੱਚ ਭਰੇ ਪਏ ਹਨ। ਮੈਡੀਕਲ ਦੀਆਂ ਦੁਕਾਨਾਂ ਉੱਪਰ ਦਵਾਈ ਖਰੀਦਣ ਵਾਲੇ ਲੋਕਾਂ ਦੀਆਂ ਲੰਮੀਆਂ ਲੰਮੀਆਂ ਲਾਈਨਾਂ ਦੇਖੀਆਂ ਜਾ ਸਕਦੀਆਂ ਹਨ। ਦਵਾਈ ਵੇਚਣ ਵਾਲੇ ਸਟੋਰਾਂ 'ਤੇ ਦੁਕਾਨਦਾਰਾਂ ਨੂੰ ਕਿਸੇ ਮਰੀਜ਼ ਨਾਲ ਚੰਗੀ ਤਰ੍ਹਾਂ ਗੱਲ ਕਰਨ ਦਾ ਸਮਾਂ ਹੀ ਨਹੀਂ ਹੈ। ਉਹ ਫਟਾਫਟ ਦਵਾਈ ਵਾਲੀ ਮਰੀਜ਼ ਦੀ ਪਰਚੀ ਦੇਖ ਕੇ ਫਟਾਫਟ ਦਵਾਈਆਂ ਲਿਫਾਫੇ ਦਵਾਈਆਂ ਦੇ ਲਿਫਾਫੇ ਭਰ ਭਰ ਕੇ ਦੇ ਰਹੇ ਹਨ ਅਤੇ ਸੁਬਾਹ ਸ਼ਾਮ ਸੁਬਾਹ ਸ਼ਾਮ ਮਰੀਜ਼ਾਂ ਨੂੰ ਕਹਿ ਕੇ ਅੱਗੇ ਤੋਰ ਰਹੇ ਹਨ। ਲੋਕਾਂ ਦੀਆਂ ਬਿਮਾਰੀਆਂ ਦਾ ਕਾਰਨ ਚਾਹੇ ਕੋਈ ਵੀ ਹੋਵੇ, ਇਹਨਾਂ ਕਾਰਨਾਂ ਉੱਪਰ ਇੱਕ ਵੱਖਰੀ ਵੀਡੀਓ ਬਣ ਸਕਦੀ ਹੈ। ਪਰ ਇੱਕ ਗੱਲ ਪੱਕੀ ਹੈ ਕਿ ਅੱਜ ਦੇ ਸਮੇਂ ਵਿੱਚ ਇੰਨੇ ਮਰੀਜ਼ ਬਿਮਾਰੀਆਂ ਨਾਲ ਨਹੀਂ ਮਰ ਰਹੇ, ਜਿੰਨੇ ਕਿ ਲੋੜ ਤੋਂ ਵੱਧ ਜਾਂ ਗਲਤ ਦਵਾਈਆਂ ਖਾ ਕੇ ਮਰੀਜ਼ ਮਰ ਰਹੇ ਹਨ। ਇਸ ਦਾ ਕਾਰਨ ਇਹ ਹੈ ਕਿ ਇਹਨਾਂ ਅੰਗਰੇਜ਼ ਅੰਗਰੇਜ਼ੀ ਦਵਾਈਆਂ ਦੇ ਇੰਨੇ ਜ਼ਿਆਦਾ ਸਾਈਡ ਇਫੈਕਟ ਹਨ ਕਿ ਇਹ ਇੱਕ ਬਿਮਾਰੀ ਨੂੰ ਠੀਕ ਕਰਦੇ ਕਰਦੇ ਦੋ ਬਿਮਾਰੀਆਂ ਹੋਰ ਪੈਦਾ ਕਰ ਦਿੰਦੀਆਂ ਹਨ। ਕੁਝ ਦੋ ਚਾਰ ਜੀਵਨ ਰਕਸ਼ਕ ਦਵਾਈਆਂ ਨੂੰ ਛੱਡ ਕੇ ਬਾਕੀ ਜਿੰਨੀਆਂ ਵੀ ਅੰਗਰੇਜ਼ੀ ਦਵਾਈਆਂ ਹਨ, ਇਹ ਸਾਰੀਆਂ ਬੇਕਾਰ ਦੀਆਂ ਦਵਾਈਆਂ ਹਨ। ਇਹਨਾਂ ਦੀ ਲੋੜ ਤੋਂ ਬਿਨਾਂ ਵਰਤੋਂ ਕਰਨ ਨਾਲ ਲੋਕਾਂ ਦੇ ਗੁਰਦੇ ਫੇਲ ਹੋ ਰਹੇ ਹਨ, ਲੀਵਰ ਫੇਲ ਹੋ ਰਹੇ ਹਨ। ਜੇਕਰ ਇਹਨਾਂ ਦਵਾਈਆਂ ਦੀ ਵਰਤੋਂ ਕਰਕੇ ਮਰੀਜ਼ ਠੀਕ ਹੋਣੇ ਹੁੰਦੇ ਤਾਂ ਅੱਜ ਤੱਕ ਸਾਡਾ ਸਾਰਾ ਸਮਾਜ ਠੀਕ ਹੋ ਜਾਣਾ ਸੀ। ਪਰ ਬਿਮਾਰੀ ਠੀਕ ਤਾਂ ਕੀ ਹੋਣੀ ਸੀ, ਮਰੀਜ਼ ਦੀ ਗਿਣਤੀ ਦਿਨ ਮਰੀਜ਼ਾਂ ਦੀ ਗਿਣਤੀ ਦਿਨੋਂ ਦਿਨ ਦੁੱਗਣੀ ਹੁੰਦੀ ਜਾ ਰਹੀ ਹੈ। ਇਹੀ ਕਾਰਨ ਹੈ ਕਿ ਜਿਹੜੇ ਹਸਪਤਾਲ ਪਿਛਲੇ ਸਾਲ ਇੱਕ ਮੰਜ਼ਲੇ ਸਨ, ਉਹ ਹਸਪਤਾਲ ਅੱਜ ਦੇ ਸਮੇਂ ਵਿੱਚ ਚਾਰ ਚਾਰ ਪੰਜ ਪੰਜ ਮੰਜ਼ਲੇ ਹੋ ਗਏ ਹਨ। ਤੁਸੀਂ ਜਿੱਥੇ ਮਰਜ਼ੀ ਦੇਖ ਲਵੋ, ਚਾਹੇ ਟੈਸਟ ਕਰਨ ਵਾਲੀਆਂ ਲੈਬੋਰਟਰੀਆਂ ਹੋਣ, ਦਵਾਈਆਂ ਵਾਲੀਆਂ ਦੁਕਾਨਾਂ ਹੋਣ, ਵੱਡੇ ਹਸਪਤਾਲ ਹੋਣ, ਇਹਨਾਂ ਸਾਰਿਆਂ ਦੇ ਅੱਗੇ ਮਰੀਜ਼ਾਂ ਦੀਆਂ ਵੱਡੀਆਂ ਵੱਡੀਆਂ ਭੀੜਾਂ ਦੇਖੀਆਂ ਜਾ ਸਕਦੀਆਂ ਹਨ। ਅੰਗਰੇਜ਼ੀ ਦਵਾਈਆਂ ਵਿੱਚ ਮਾਰਜਨ ਬਹੁਤ ਜ਼ਿਆਦਾ ਹੋਣ ਕਰਕੇ ਮਰੀਜ਼ ਨੂੰ ਲੋੜ ਤੋਂ ਵੱਧ ਦਵਾਈ ਲਿਖ ਦਿੱਤੀ ਜਾਂਦੀ ਹੈ। ਕਈ ਕਈ ਦਵਾਈਆਂ ਤਾਂ ਇਸ ਤਰ੍ਹਾਂ ਇਸ ਤਰ੍ਹਾਂ ਦੀਆਂ ਹਨ ਕਿ ਜਿਸ ਦਾ ਦਸ ਗੋਲੀਆਂ ਦਾ ਪੱਤਾ ਜੇਕਰ ਦੁਕਾਨਦਾਰ ਨੂੰ ਪੰਜ ਜਾਂ ਸੱਤ ਰੁਪਏ ਵਿੱਚ ਆਇਆ ਹੈ, ਤਾਂ ਉਸ ਪੱਤੇ ਨੂੰ ਅੱਸੀ ਰੁਪਏ ਵਿੱਚ ਜਾਂ ਸੌ ਰੁਪਏ ਵਿੱਚ ਵੇਚਿਆ ਜਾ ਰਿਹਾ ਹੈ, ਕਿਉਂਕਿ ਉਸ ਦਵਾਈ ਨੂੰ ਬਣਾਉਣ ਵਾਲੀ ਕੰਪਨੀ ਨੇ ਉਸਦਾ ਐਮ ਆਰ ਪੀ ਸੌ ਰੁਪਏ ਲਿਖ ਰੱਖਿਆ ਹੈ। ਇਸ ਤਰ੍ਹਾਂ ਇਹ ਦਵਾਈਆਂ ਵੇਚਣ ਵਾਲੇ ਵੇਚਣ ਵਾਲਿਆਂ ਦਾ ਕੰਮ ਇੱਕ ਗੋਰਖ ਧੰਦਾ ਬਣ ਕੇ ਰਹਿ ਗਿਆ ਹੈ। ਮਰੀਜ਼ ਚਾਹੇ ਇੱਕ ਘੰਟੇ ਦੀ ਬਜਾਏ ਚਾਹੇ ਹੁਣੇ ਹੀ ਮਰ ਜਾਵੇ, ਪਰ ਇਹਨਾਂ ਲੋਕਾਂ ਨੇ ਇਹ ਦੇਖਣਾ ਹੈ ਕਿ ਅਸੀਂ ਸ਼ਾਮ ਤੱਕ ਦਵਾਈਆਂ ਦੀ ਸੇਲ ਕਿੰਨੀ ਕੀਤੀ ਹੈ। ਅਫਸੋਸ ਹੈ ਕਿ ਸਾਡੇ ਲੋਕ ਵੀ ਚਾਹੇ ਅਨਪੜ੍ਹ ਹੋਣ ਅਤੇ ਚਾਹੇ ਪੜ੍ਹੇ ਲਿਖੇ ਹੋਣ, ਉਹ ਇਹਨਾਂ ਦਵਾਈਆਂ ਨੂੰ ਲੱਪਾਂ ਭਰ ਭਰ ਕੇ ਖਾ ਰਹੇ ਹਨ। ਲੋਕ ਰੋਟੀ ਘੱਟ ਖਾਂਦੇ ਹਨ, ਪਰ ਦਵਾਈਆਂ ਜ਼ਿਆਦਾ ਖਾਂਦੇ ਹਨ। ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਹਾਂ ਕਹਿ ਸਕਦਾ ਹਾਂ ਕਿ ਤੁਸੀਂ ਹੌਲੀ ਹੌਲੀ ਕਰਕੇ ਇਹਨਾਂ ਦਵਾਈਆਂ ਨੂੰ ਖਾਣਾ ਘੱਟ ਕਰੋ। ਤੁਸੀਂ ਦੇਖੋਗੇ ਕਿ ਕੁਝ ਕੁ ਮਹੀਨਿਆਂ ਵਿੱਚ ਹੀ ਤੁਹਾਡੀ ਬਿਮਾਰੀ ਆਪਣੇ ਆਪ ਠੀਕ ਹੋਣ ਲੱਗ ਜਾਵੇਗੀ। ਕਾਰਨ ਇਹ ਹੈ ਕਿ ਜੋ ਤੁਸੀਂ ਲੋੜ ਤੋਂ ਵੱਧ ਦਵਾਈਆਂ ਖਾ ਰਹੇ ਹੋ, ਉਹਨਾਂ ਦਾ ਸਾਈਡ ਇਫੈਕਟ ਹੌਲੀ ਹੌਲੀ ਘੱਟ ਜਾਵੇਗਾ ਅਤੇ ਤੁਹਾਡੀ ਬਿਮਾਰੀ ਠੀਕ ਹੋਣ ਲੱਗ ਜਾਵੇਗੀ। ਸਾਡਾ ਇਹ ਸਰੀਰ ਕੁਦਰਤ ਵੱਲੋਂ ਦਿੱਤੀ ਹੋਈ ਬਹੁਤ ਕੀਮਤੀ ਸੁਗਾਤ ਹੈ। ਅਸੀਂ ਇਸ ਨੂੰ ਦਵਾਈਆਂ ਵਾਲੇ ਕੈਮੀਕਲ ਖਾ ਕੇ ਮੈਡੀਕਲ ਸਟੋਰ ਬਣਾ ਲਿਆ ਹੈ। ਤੁਸੀਂ ਆਪਣੀਆਂ ਬਿਮਾਰੀਆਂ ਨੂੰ ਕੁਦਰਤੀ ਢੰਗ ਨਾਲ ਜਾਂ ਦੇਸੀ ਢੰਗ ਨਾਲ ਹੀ ਠੀਕ ਕਰਨ ਦੀ ਕੋਸ਼ਿਸ਼ ਕਰੋ। ਇਹ ਦਵਾਈ ਬਣਾਉਣ ਵਾਲੀਆਂ ਕੰਪਨੀਆਂ ਤੁਹਾਨੂੰ ਲੋੜ ਤੋਂ ਵੱਧ ਦਵਾਈਆਂ ਖੁਆ ਖੁਆ ਕੇ ਬਿਮਾਰ ਕਰ ਰਹੀਆਂ ਹਨ ਅਤੇ ਨਾਲ ਨਾਲ ਤੁਹਾਡੀ ਸਾਰੀ ਕਮਾਈ ਵੀ ਲੁੱਟ ਰਹੀਆਂ ਹਨ। ਹਾਂ, ਜੇਕਰ ਐਮਰਜੈਂਸੀ ਵਿੱਚ ਤੁਹਾਨੂੰ ਕੋਈ ਜ਼ਰੂਰੀ ਦਵਾਈ ਖਾਣੀ ਪੈ ਜਾਵੇ ਤਾਂ ਉਸ ਵਿੱਚ ਕੋਈ ਹਰਜ ਵੀ ਨਹੀਂ ਹੈ, ਪਰ ਐਵੇਂ ਬਿਨਾਂ ਮਤਲਬ ਤੋਂ, ਜਿਸ ਤਰ੍ਹਾਂ ਮੈਂ ਪਿੰਡਾਂ ਵਿੱਚ ਦੇਖ ਰਿਹਾ ਹਾਂ ਕਿ ਸਿਰ ਦੁਖਣ ਲੱਗ ਪਿਆ ਤਾਂ ਚੱਲ ਡਾਕਟਰ ਕੋਲ, ਬੁਖਾਰ ਹੋ ਗਿਆ ਤਾਂ ਚੱਲ ਡਾਕਟਰ ਕੋਲ, ਖੰਘ ਲੱਗ ਗਈ ਤਾਂ ਚੱਲ ਡਾਕਟਰ ਕੋਲ, ਜ਼ੁਕਾਮ ਲੱਗ ਗਿਆ ਤਾਂ ਚੱਲ ਡਾਕਟਰ ਕੋਲ। ਕਈ ਵਾਰ ਤਾਂ ਘਰ ਵਿੱਚ ਚਾਰ ਪੰਜ ਜੀਅ ਹੁੰਦੇ ਹਨ ਅਤੇ ਸਾਰੇ ਦੇ ਸਾਰੇ ਡਾਕਟਰ ਦੇ ਚੱਕਰ ਵਿੱਚ ਫਸੇ ਰਹਿੰਦੇ ਹਨ। ਅੰਤ ਵਿੱਚ ਮੈਂ ਦੁਹਰਾ ਦਿੰਦਾ ਹਾਂ ਕਿ ਜੇਕਰ ਅਸੀਂ ਥੋੜ੍ਹੀ ਜਿਹੀ ਸਮਝਦਾਰੀ ਤੋਂ ਕੰਮ ਲੈ ਲਈਏ ਅਤੇ ਅਸੀਂ ਆਪਣਾ ਖਾਣ ਪੀਣ ਠੀਕ ਕਰ ਲਈਏ, ਫਾਸਟ ਫੂਡ ਤੋਂ ਦੂਰ ਰਹੀਏ ਅਤੇ ਸਵੇਰੇ ਜਲਦੀ ਉੱਠ ਕੇ ਯੋਗਾ ਅਭਿਆਸ ਜਾਂ ਸੈਰ ਕਰ ਲਈਏ, ਤਾਂ ਅੰਗਰੇਜ਼ੀ ਦਵਾਈਆਂ ਨੂੰ ਘੱਟ ਕਰਕੇ ਆਪਣੀ ਬਿਮਾਰੀ ਨੂੰ ਦੇਸੀ ਢੰਗ ਨਾਲ ਠੀਕ ਕਰਨ ਦੀ ਕੋਸ਼ਿਸ਼ ਕਰੀਏ, ਤਾਂ ਅਸੀਂ ਆਪਣੇ ਸਰੀਰ ਨੂੰ ਠੀਕ ਰੱਖ ਸਕਦੇ ਹਾਂ ਅਤੇ ਇਹਨਾਂ ਅੰਗਰੇਜ਼ੀ ਦਵਾਈਆਂ ਦੇ ਜੰਜਾਲ ਤੋਂ ਵੀ ਨਿਕਲ ਸਕਦੇ ਹਾਂ। ਸੋ ਉਮੀਦ ਹੈ ਕਿ ਆਪ ਜੀ ਨੂੰ ਮੇਰੇ ਇਹ ਵਿਚਾਰ ਚੰਗੇ ਲੱਗੇ ਹੋਣਗੇ। ਜੇਕਰ ਮੇਰੇ ਵਿਚਾਰ ਚੰਗੇ ਲੱਗਣ ਤਾਂ ਮੇਰੇ ਚੈਨਲ ਨੂੰ subscribe ਕਰੋ, ਵੀਡੀਓ ਨੂੰ ਪਸੰਦ ਕਰੋ ਤੇ ਅੱਗੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ। ਵੀਡੀਓ ਸੁਣਨ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।